ਪਿਆ ਯਾਰ।
ਇਹਨੇ ਮਿੰਟ ਲਾਉਣਾ।
ਲੈ ਉਹ ਭੈਣ ਦੀ ਆ ਗਿਆ ਤਰੱਕੀ ਓਏ।
ਐ ਹਲਵਾਈਆਂ ਦਾ ਮੁੰਡਾ।
ਕਾਪਾ ਜਿਹਾ ਵਧੀਆ, ਮੈਂ ਤਾਂ ਉਹਦਾ
ਚੱਲ ਗਏ ਦਾਦੇ ਨੂੰ।
ਚਲਾ ਤਾਂ ਲਓ ਨਾਲ।
ਚੱਲ ਬੈਠੇ ਆਂ ਨਾਲ।
ਹਾਂ।
ਪਾਣੀ ਪਾ ਲਿਆ ਕਾਇ ਤੇ ਉਹ ਧੋਤੇ ਜਾਣਗੇ।
ਓਕੇ ਓਕੇ ਬਾਬਾ।
ਲੈ ਬੋਲਦਾ ਤਾਂ ਹੈ ਨਹੀਂ ਕੋ ਤੇ ਲੈ ਐਂ ਜਿੱਦਾਂ ਇਕੱਲਾ ਹੀ ਬੁਰਾ ਜਿਹਾ ਲੱਗਦਾ ਆ। ਟੀ-ਸ਼ਰਟ ਪਾ ਉਹ ਨਹੀਂ ਯਾਰ, ਬੁਰਾ ਜਿਹਾ ਲੱਗਦਾ ਯਾਰ।
ਉਹ ਤਾਂ ਕੋਈ ਨਾ ਫੇਰ ਕੀ ਹੋਇਆ।
ਜਦੋਂ ਤੇਰੇ ਆਹੀ ਮਾਰੂ ਲਿਬੜੀ ਜੀ ਮੈਂ।
ਕਹਿ ਆਹ ਕੱਪੜੇ ਨਹੀਂ ਇਹਨਾਂ ਕੋਲ।
ਫੇਰ ਕੀ ਹੋਇਆ?
ਨਹੀਂ ਯਾਰ।
ਕਹਿੰਦਾ ਦਿਨੋਂ ਦਿਨ ਤੇਰਾ ਹੀ ਗਮ ਖਾਈ ਜਾਂਦਾ। ਕੀ ਮੈਂ ਫਾਇਲ ਲਾ ਕੇ ਚੱਲਿਆ।
ਓਏ ਯਾਰ ਉੱਥੇ ਖੜ ਕੇ ਖਜਲ ਦਾ ਸੁਖਰਾਜ ਓਏ।
ਦੋ ਪੱਖਾ ਬੰਦ ਕਰ ਦੇ।
ਉੱਥੇ ਜਾ, ਨਾ ਨਾ
ਉਹ ਚੱਲ ਰਹੀ ਰਾਮ।
ਮਿਰਚਾਂ ਮਿਰਚਾਂ ਕੱਢ।
ਮਿਰਚਾਂ ਤਾਂ ਤੁਸੀਂ ਕਰਨੀਆਂ ਉਹਦਾ।
ਉਹ ਲੈ ਮੈਂ ਚਟਨੀ ਬਣਾਉਣਾ।
ਆ ਤੂੰ ਤੇ
ਵਿਟਾਮਿਨ ਸੀ।
ਕੀ ਖਾਓ, ਸਿਹਤ ਬਣਾਓ।
ਨਹੀਂ ਪੂਰੀ ਊਰਜਾ।
ਨਹੀਂ ਗੇੜੇ ਲਾਉਣ ਗਿਆ। ਜਾ ਆ ਜਲਦੀ ਕਰ, ਜਲਦੀ ਕਰ।
ਉਹ ਮਿਕਸੀ ਲਾਇਆ ਕੱਢ ਕੇ।
ਆ ਯਾਰ ਸਿੱਧੀ ਵਾਲਾ ਟੋਪਾ ਪਜਾਮਾ ਤੂੰ।
ਹਾਂ, ਇੱਕ ਤਾਂ ਕੀ ਬਣਾਵਾਂਗੇ ਚਟਨੀ ਯਾਰ।
ਬੇਇੱਜ਼ਤੀ ਕਰਾ ਲੈਣਾ ਤੂੰ ਮੇਰੀ।
ਉਹ ਵੀ ਇਹ ਹੁਣ ਦੂਜੀ ਜੋ
ਵੱਡੀ ਵੱਡੀ ਵੱਡੀ।
ਆ ਜਲਦੀ ਆ।
ਆ ਲੈ ਆ ਬਸ।
ਨਹੀਂ ਉਹ ਪਲੇਟ ਸਵਾਰ ਕੇ ਲੈ।
ਆਪਣੀ ਵੀਹ ਅੱਜ ਗੱਲ ਹੋਈ ਜੀ, ਬਾਕੀ ਉੱਤੇ ਦੋ ਜੀ ਕਿੰਨੇ ਬੰਦੇ ਇਕੱਤੀ ਸੌ ਰੁਪਏ ਵਧਾਈ ਦੋ ਨਾਲ।
ਵਧਾਈ ਦੀ ਗੱਲ ਛੱਡ।
ਠੀਕ ਆ, ਰਾਸ਼ਟਰਪਤੀ ਦਾ ਪੀਏ ਲੱਗਾ ਰਿਹਾ ਪੰਦਰਾਂ ਸਾਲ ਆ ਗਿਆ ਉੱਥੇ, ਕਿੱਦਾਂ ਲੈਂਦਾ ਨਹੀਂ ਠੀਕ ਹੈ।
ਉਹ ਨਹੀਂ, ਉਹ ਉਹ ਸਾਗਦਾ ਰਹਿੰਦਾ ਵੀ ਉਹ ਉਹ ਚੰਗਾ ਇਹਨੂੰ ਮੈਨੂੰ ਚੰਗਾ ਨਹੀਂ ਲੱਗਦਾ, ਕਹਿੰਦਾ ਐ ਮਾਰ।
ਕਿੱਡੇ ਮੈਂ ਨਾ ਕਾਲੇ ਕਿਤੇ ਬੈਂਕ ਜਿਹੜੇ ਵੀ ਲੈਂਦਾ ਨਹੀਂ ਸੇਵਾ ਕਰਦੇ ਆ, ਇਹਨਾਂ ਚੰਗਾ ਮਨੁੱਖਤਾ ਹੀ ਸੇਵਾ ਕਰ ਲੈ।
ਉਹ ਭਰਾਵੋ ਦਾ ਸੁਭਾਅ ਇਹੋ ਜਿਹੇ ਖੁੱਲੇ ਦਿਲ ਦਾ ਬਾਹਲਾ।
ਮਨੁੱਖ ਦਾ ਸੇਵਾ।
ਤਾਂ ਹੀ ਤੁਹਾਨੂੰ ਚੀਜ਼ ਨਹੀਂ ਲਾਉਂਦਾ, ਲੋਕਾਂ ਨੂੰ ਦਾਨ ਕਰਦਾ, ਸੇਵਾ ਕਰਦਾ ਰਿਹਾ। ਦੀ ਉਹਦੇ ਛੇ ਵਿਆਹ ਸੁਣਾਏ ਸਾਲਿਆਂ ਨੇ ਵੀਹ ਮਿੰਟ ਬਾਅਦ ਛੱਡਿਆ ਭੈਣ ਚੋਦ। ਇੱਕ ਵਜੇ ਤੁਰਨ ਲੱਗਾ ਸੀ, ਇੱਕ ਪੱਚੀ ਦੇ ਤੁਰੇ ਭੈਣ ਚੋਦ। ਕੀ ਆ?
ਸੱਚੀ ਗੱਲ ਸੀ ਪੂਰੀ।
ਸੱਚੀ ਗੱਲ ਭੈਣ ਚੋਦ, ਛੇਤੀ ਮੰਗਾਈ ਹੁੰਦੀ ਤੂੰ। ਅੱਛਾ ਅੰਕਲ ਜੀ ਇੱਦਾਂ ਉੱਠੇ ਫਿਰ ਉਹ ਨਾ ਇਦਾਂ ਹੈਪੀ ਟੀ-ਸ਼ਰਟ ਪਾ ਕੇ ਜਾਂਦਾ ਹੁੰਦਾ ਸੀ, ਕਿਸੇ ਕੋਲ ਆਉਂਦੀ ਨਹੀਂ ਸੀ ਭੈਣ ਚੋਦ। ਬਣਾਣਾ ਜਾ ਕੇ ਇੱਥੇ ਅਸੀਂ ਵੀ ਟੀ-ਸ਼ਰਟ ਤਾਂ ਲੈ ਕੇ ਆਏ ਆ।
ਟੀ-ਸ਼ਰਟ ਦੀ ਮੈਂ ਗੱਲ ਕੀਤੀ।
ਯਾਰ ਗਾਲ ਨਾ ਕੱਢੋ ਯਾਰ।
ਵਲੌਗ ਬਣਾਉਂਦਾ।
ਔਖਾ ਯਾਰ ਔਖਾ।
ਰਾਹੁਲ।
ਇੱਥੇ ਵੱਜਦਾ ਤਾਰ।
ਉਂਗਲ ਵੱਢ ਹੋ ਗਈ ਓਏ।
ਵੱਢੀ ਨਹੀਂ ਗਈ, ਉਹ ਵਿੱਚ ਵਿੱਚ ਵੱਜਦਾ।
ਆ ਲੈ ਇੱਧਰ ਰੱਖ ਲੈ।
ਥੋੜੀ ਵੱਟੀ ਜੀ ਵੀ ਛੋਟੀ ਉੱਚੀ ਵੀ ਹੋ।
ਉਹ ਭਰਾਵਾ ਮਿਹਨਤ ਵਾਲੀ।
ਹਾਂਜੀ ਭਾਜੀ, ਅੱਜ ਕੀ ਖਵਾਓਗੇ?
ਆਪਣੇ ਘਰੋਂ ਲੈ ਆਉਂਦਾ ਜਾ ਕੇ।
ਉਹ ਯਾਰ ਬਲੌਗ ਪਾਉਣਾ ਬ੍ਰਾਂਡ ਪਾਲਾ ਯਾਰ, ਤੈਨੂੰ ਪੰਜਾਹ ਹੀ ਕਹਿਤਾ ਯਾਰ, ਚੰਗਾ ਲੱਗਦਾ ਆ ਭੈਣ ਜਨਤਾ ਇੰਨੀ ਨੇ ਦੇਖਣਾ, ਨੰਗਾ ਪਿੰਡਾ ਲਈ ਫਿਰਦਾ।
ਕਿਹਨੇ ਦੇਖਣਾ ਪਿਆ, ਦਸ ਵਿਊ ਨਹੀਂ ਆਉਂਦੇ ਤੈਨੂੰ।
ਨਹੀਂ ਅੱਜ ਭਾਜੀ ਫਿਰ ਕੀ ਖਵਾਓਗੇ?
ਅੱਜ ਤੁਹਾਡੇ ਭਾਜੀ ਛੋਲੇ ਭਟੂਰੇ ਖਾਵਾਂਗੇ।
ਹੈਂ ਆਪ
ਸਪੀਡ ਸਪੀਡ ਚੈੱਕ ਕਰੋ ਮੁੰਡੇ ਦੀ, ਸਪੀਡ ਦੇਖੋ। ਬਾਕੀ ਗੱਲਾਂ।
ਮੁੰਡਾ ਗੋਪੀ, ਤੂੰ ਤਾਂ ਮੈਂ ਕਿਹਾ ਗਾਲਾਂ ਕੱਢੀ ਜਾਂਦਾ ਸੀ।
ਛਿੱਲੋ ਫਿਰ।
ਕੀ ਹੋ ਗਿਆ?
ਲੈ ਯਾਰ ਮੈਨੂੰ ਫੜਾ।
ਆਹ ਤਾਂ ਲਸਣ ਛਿੱਲਿਆ ਨਹੀਂ ਇਹਨਾਂ ਭਾਈ। ਕਾਹਦਾ ਤੂੰ ਕਾਹਦਾ ਛਿੱਲਿਆ? ਕੀ ਛਿੱਲਿਆ ਤੂੰ?
ਯਾਰ ਗੋਪੀ ਗੋਪੀ ਯਾਰ ਕੀ
ਮੇਰਾ ਮਿਰਚਾਂ ਵੀ ਨਹੀਂ ਛਿੱਲੀਆਂ।
ਯਾਰ ਸਾਰਾ ਕੰਮ
ਅਖੇ ਕਹਿੰਦਾ,
ਨਹੀਂ ਤੂੰ
ਤੁਹਾਡਾ ਵਾ,
ਅਖੇ ਕਹਿੰਦਾ ਮੈਂ ਮੈਂ ਆਪਣਾ ਕੰਮ
ਕੀ, ਤੂੰ ਕਹਿੰਦਾ ਮੇਰਾ ਕੰਮ ਹੋ ਗਿਆ, ਕਿੱਦਾਂ ਹੋ ਗਿਆ ਤੇਰਾ ਕੰਮ
ਮੇਰਾ ਕੰਮ ਨਹੀਂ
ਕੀਤਾ।
ਹੋਵੇ?
ਹੈਗਾ ਇਹ।
ਨਾ ਤੂੰ ਮਿਰਚਾਂ, ਤੈਨੂੰ ਨਹੀਂ ਪਤਾ ਛੋਲਿਆਂ 'ਚ ਕੀ ਪੈਂਦਾ?
ਯਾਰ ਛਿੱਲਣ ਵਾਲਾ ਕੰਮ ਮੇਰਾ ਥੋੜੀ ਆ।
ਲੈ ਪਿਆਜ਼ ਤੂੰ ਛਿੱਲਣਾ, ਤੂੰ ਛਿੱਲਣਾ, ਮਿਰਚਾਂ ਛਿੱਲਣੀਆਂ ਉਦਾਂ ਦਾ
ਉਹ ਬੇਆ ਬੜਾ ਬੜਾਈ ਜਾਂਦਾ ਬੜਾਈ
ਸਾਲਾ
ਇਹ ਆ।
ਜਾਂਦਾ।
ਪਿਆ ਪਿਆਜ਼ ਛੱਲ ਕੇ ਬਹਿ ਗਿਆ।
ਉਹ ਤੂੰ ਉਹਨੂੰ ਪਿਆਜ਼ ਫੜਾ, ਤੂੰ ਉਹਨੂੰ ਮਿਰਚਾਂ ਫੜਾ, ਤੈਨੂੰ ਨਹੀਂ ਪਤਾ?
ਉਹ ਮੈਨੂੰ ਹੁਣ ਕੀ, ਮੈਂ ਤੈਨੂੰ ਪੁੱਛਿਆ ਮੈਂ ਕੀ ਚਾਹੀਦਾ ਆ?
ਮੈਨੂੰ ਨਹੀਂ ਪੁੱਛਿਆ, ਮੈਂ ਚਟਨੀ ਬਣਾਉਂਦਾ, ਤੈਨੂੰ ਨਹੀਂ ਪਤਾ
ਉਹ
ਤੁਹਾਨੂੰ ਪਤਾ ਨਹੀਂ ਸਬਜ਼ੀ
ਛੋਲਿਆਂ 'ਚ
ਮੈਂ ਤੈਨੂੰ ਪੁੱਛਿਆ ਵੀ ਕੀ ਚਾਹੀਦਾ
ਬਣਾਉਣੀ ਤੁਸੀਂ।
ਉਹ ਛੋਲਿਆਂ 'ਚ ਪੈਣੇ ਨੇ, ਤੈਨੂੰ ਨਹੀਂ ਪਤਾ ਮਿਰਚਾਂ ਪੈਣੀਆਂ।
ਹੋਰ? ਪੈਣਾ ਹੀ ਆ ਫੇ ਉਹਨੂੰ ਨੀ ਪਤਾ, ਉਹ ਕੱਲੇ ਪਿਆ।
ਫੇਰ ਮੈਨੂੰ ਭੈਣ ਕੜਾਈ ਚੜਾ, ਮੈਨੂੰ ਕੜਾਈ ਚੜਾ ਕੇ ਦੇ ਦਿੱਤੀ ਆ ਵੀ ਬਣਾ ਯਾਰ।
ਲੈ ਫੜਾ ਯਾਰ ਲਸਣ ਫੜਾ ਯਾਰ। ਲੈ ਯਾਰ ਗੋਪੀ, ਕਿਹੜੀਆਂ ਗੱਲਾਂ ਯਾਰ।
ਹਾਂਜੀ ਭਾਜੀ, ਕੀ ਕਰ ਰਹੇ ਹੋ?
ਛੋਲੇ ਬਣਾਉਣ ਲੱਗੇ, ਛੋਲੇ ਭਟੂਰੇ ਛੋਲਿਆਂ ਦੇ।
ਆ ਇੰਨਾ ਪਤਾ।
ਹੈਪੀ ਭਾਈ ਨੇ ਪਾਤਾ,
ਨਹੀਂ ਮੈਂ ਨਹੀਂ ਪਾਇਆ, ਇਹ ਤੁਸੀਂ ਪੁੱਛਿਆ ਹੀ ਨਹੀਂ, ਦੱਸਿਆ ਹੀ ਨਹੀਂ, ਮੈਂ ਪਾਉਣ ਆ।
ਕਿਉਂਕਿ ਇਹ ਹੈਗੇ, ਇਹ ਬੰਦੇ ਹੈਗੇ ਪੀਜੇ ਖਾਣ ਵਾਲੇ, ਇਹਨਾਂ ਨੂੰ ਸਬਜ਼ੀ ਦਾ ਘੱਟ ਪਤਾ।
ਹੂੰ ਹੋਰ
ਆਹ ਕੀ ਬਣਾ ਰਹੇ ਹੋ?
ਇਹ ਭਾਜੀ ਆਪਣਾ ਇਹ ਜੀਰਾ, ਇਹ ਹੋਰ ਕੀ ਹੈ, ਜਵੈਣ,
ਹੂੰ।
ਸੌਂਫ।
ਸੌਂਫ ਤੇ ਕੀ ਹੋਰ, ਧਨੀਆ।
ਧਨੀਆ।
ਇਹ ਕੁੱਟ ਰਹੇ ਆ ਅਸੀਂ।
ਆਤੀ ਆ, ਆਤੀ ਆ।
ਤੁਸੀਂ ਭਾਜੀ ਕੀ?
ਇਹਨਾਂ ਨੂੰ ਵੀ ਪੁੱਛੋ ਮਾੜਾ ਜਿਹਾ, ਇਹਨੂੰ ਭਾਈ ਹੋਣਾ।
ਕਹੀ ਭਾਜੀ ਆਪਦੀ ਡਿਊਟੀ ਨਿਬੇੜ ਕੇ ਬੈਠੇ ਆ, ਹੁਣ ਬਾਕੀ ਦਾ ਕੰਮ ਉਹਨਾਂ ਦਾ।
ਡਿਊਟੀ ਤਾਂ ਅਸੀਂ ਵੀ ਨਵੇੜੀ ਆ, ਆਟਾ ਗੁੰਨ ਕੇ।
ਇਹਨੂੰ ਲਾਈ ਰੱਖੋ ਲੰਗੜੇ ਨੂੰ, ਜ਼ਿਆਦਾ ਲੰਗੜੇ ਜੀਰਾ ਰਹਿੰਦਾ।
ਲੈ ਗੋਪੀ ਹੋ ਗਿਆ।
ਮੰਮਾ ਹੀ ਚੰਗਾ ਓਏ।
ਉਹ ਖਤਮ ਹੋ ਗਿਆ ਉਧਰ ਪ੍ਰੋਗਰਾਮ।
ਨਹੀਂ, ਉਧਰ ਪਿਆ ਜੇ ਆਪਣਾ ਬਾਹਰ ਲੈ ਕੇ ਚਲੋ, ਬਾਹਰ
ਚੱਕ ਚੱਕ ਲਓ ਉਤੋਂ।
ਆ ਵੀ ਪਾ ਦੇ।
ਅੱਛਾ, ਅੰਗਰੇਜ਼ ਦੀ ਰੋਟੀ ਬਾਅਦ ਚ ਆਉਣੀ ਆ, ਭਟੂਰਿਆਂ ਦੇ
ਅੰਗਰੇਜ਼ੀ ਬਾਅਦ ਚ,
ਪਿਆਜ਼ ਵੀ ਪਾ ਦੇ।
ਆਉਣੀ ਆ।
ਅੰਗਰੇਜ਼ੀ ਤੇ ਮੈਂ ਬਾਅਦ।
ਅੱਛਾ, ਰੈਸਟ ਕਰਦਾ ਪਿਆ ਉਹ।
ਹਾਂ, ਰੈਸਟ ਤੇ ਆ।
ਯਾਰ ਪਿਆਜ਼ ਵੱਡੇ ਨਹੀਂ ਚੱਲਦੇ।
ਵੱਡੇ ਹੀ ਆ।
ਇਹ ਆਪੇ ਹੋ ਜਾਣੇ ਛੱਟ।
ਕਿਹੜਾ ਟੇਬਲ ਚੱਕ ਰਾਹੁਲ
ਬ੍ਰਿਜ ਮੋਹਨ ਆ ਗਏ।
ਆ? ਬ੍ਰੈਜ ਮੋਹਨ ਜੀ ਆ ਗਏ।
ਹੋਰ ਕਿਵੇਂ ਆ ਭਾਜੀ?
ਆ ਵਧੀਆ ਭਾਜੀ। ਕਿੱਦਾਂ?
ਬਾ ਵਧੀਆ।
ਇਹ ਸਾਡਾ ਮੇਨ ਬੰਦਾ, ਇਹ ਬੌਸ, ਇਹ ਬੌਸ ਆ ਸਾਡਾ ਇਹ।
ਤੂੰ ਗਾਲਾਂ ਕੱਢਦਾ ਸੀ ਓਏ। ਰੁੱਤ ਜੇ ਪਹਿਲਾਂ ਹੱਥ ਮਿਲਾ ਦੇ ਭੈਣ ਚੋ ਨੂੰ। ਕੱਪੜੇ ਲਾ ਕੇ ਗਾਲਾਂ ਕੱਢਦਾ ਸੀ ਰਾਤ ਤੂੰ।
ਨੰਗਾ ਪਿਆ ਭੈਣ ਚੋਦ।
ਕੱਢ ਕੱਢ ਕੇ ਨਹੀਂ ਗਾਲਾਂ ਰਾਤ।
ਮੈਂ ਨੰਗਾ ਪਿਆ ਹੁੰਦਾ ਮੈਂ ਭੈਣ ਚੋਦ।
ਨਹੀਂ, ਤੂੰ ਨੰਗਾ ਪਿਆ ਪਿਆ, ਤੂੰ ਗਾਲਾਂ ਕਿਵੇਂ ਕੱਢਦਾ ਸੀ ਸਾਨੂੰ?
ਯਾਰ ਗਾਲ ਨਾ ਕੱਢੋ ਯਾਰ, ਵਲੌਗ ਬਣਦਾ ਯਾਰ।
ਗਾਲਾ ਮੂੰਹ ਨਾ। ਇਹ ਨੰਗਾ ਪਿਆ ਹੈ। ਉਹ ਰਹਿ ਰਹਿਣ ਦੇ, ਉਹਨਾਂ ਹੋ ਜਾਣਾ। ਚੱਲ ਚਲਾ ਦੇ, ਚਲਾ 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 ਦੇ।
ਰਹਿਣ।
ਆਹ ਮੁੰਡਾ ਸਾਡਾ ਹਲਵਾਈ, ਭਟੂਰਿਆਂ ਦਾ ਸਪੈਸ਼ਲਿਸਟ।
ਆ
ਆ ਇਧਰ ਛੋਲਿਆਂ ਦਾ।
ਇੱਧਰ ਆ ਛੋਲਿਆਂ ਦਾ ਸਪੈਸ਼ਲਿਸਟ। ਅਸੀਂ ਤਾਂ ਖਾ ਅਸੀਂ ਤਾਂ ਖਾਣ ਵਾਲੇ ਹੀ ਆ ਬਸ।
ਅੱਛਾ,
ਆ ਬਾਕੀ ਸਾਰੇ ਖਾ।
ਬਾਕੀ ਸਾਰੇ ਕਿੱਦਾਂ ਬਈ?
ਆਈਫੋਨ ਕਿੱਥੇ? ਹਾਂਜੀ ਜੀ, ਕਿੱਦਾਂ ਸਾਰੇ ਜੀ? ਆਹ ਲੋ ਜੀ, ਆਪਣਾ ਭਰਾ ਹੈਪੀ ਸਿੰਘ ਭਟੂਰੇ ਅੱਜ ਦੀ ਵੇਲ ਲਿਆ। ਭਾਈ ਕੀ ਭਟੂਰੇ ਜੀ, ਕੀ ਕੀ ਪਾਇਆ ਜੀ ਭਟੂਰਿਆਂ 'ਚ?
ਹਾਂਜੀ, ਭਟੂਰੇ ਭਾਈ ਬਹੁਤ ਕੁਝ ਪਾਇਆ ਇਹ ਚ।
ਕੀ ਕੀ ਦੱਸੋ ਨਾ।
ਪਹਿਲਾਂ ਪਾਇਆ ਮੈਦਾ ਭਾਜੀ ਆ ਜਾਂਦਾ, ਫੇਰ ਭਾਜੀ ਸੂਜੀ ਪਾਈ ਆ, ਫੇਰ ਦਹੀਂ ਨਾਲ ਭਾਜੀ ਗੁੰਨਿਆ ਆ ਇਹ, ਫੇਰ ਜਵੈਣ ਵੀ ਪਾਈ ਹੋਈ ਆ ਆਪਾਂ ਇਹਦੇ ਵਿੱਚ।
ਅੱਛਾ। ਅੱਛਾ। ਅੱਛਾ ਜੀ। ਅੱਛਾ ਜੀ, ਤੇ ਕਿੰਨੇ ਘੰਟੇ ਰੱਖਿਆ ਗੁੰਨ ਕੇ?
ਇਹ ਭਾਜੀ ਤਿੰਨ ਤੋਂ ਚਾਰ ਘੰਟੇ ਪਹਿਲਾਂ ਗੁੰਨਣਾ ਪੈਂਦਾ।
ਓਕੇ ਜੀ। ਆ ਆਪਣਾ ਜੀ ਬੰਪੀ ਭਰਾ।
ਤੇ ਮੁੰਡੇ ਦਾ ਵਿਆਹ ਕਰਨਾ ਜੀ, ਮੰਗਲੀਕ ਆ ਜੀ। ਦੱਸੋ ਜੇ ਕੋਈ ਕੁੜੀ ਹੈਗੀ ਕੋਈ ਹੋ ਗਈ।
ਮਗਲੀ।
ਉਹ ਪੱਲੇ ਨਹੀਂ ਛੱਡੋ ਜੀ, ਉਹਦੇ ਹੈ ਹੀ ਨਹੀਂ, ਉਹਨੇ ਜਾਣਾ ਹੀ ਨਹੀਂ ਇੰਡੀਆ, ਸਹੁੰ ਖਾਧੀ ਉਹਨੇ।
ਉਹ ਉਹਦੀ ਰੇਖਾ ਹੈ ਨਹੀਂ ਵਿਆਹ ਵਾਲੀ ਉਹਦੇ।
ਉਹਨ ਤਾਂ ਬਸ ਕੋਈ ਮਿਹਰ ਨਾ ਕਿਤੇ ਨਿਕਲੇ ਵਾਗ ਵੀ, ਉਹਨੂੰ ਪੀਆਰ ਦਵਾਉਣੀ ਇੱਥੇ।
ਮੈਂ ਤਾਂ ਐਂ ਮੈਂ ਤਾਂ ਐਂ ਵੀ ਪਾ ਦਿੰਦਾ ਹੁੰਦਾ, ਮੈਂ ਤਾਂ ਬੰਦੂਕ ਵੀ ਚਲਾਉਂਦਾ ਹੁੰਦਾ।
ਆਹ ਲਓ ਜੀ ਆਪਣਾ ਅਮਨਾ ਬਾਈ, ਇਹ ਵੀ ਅੱਜ ਆਇਆ ਜੀ ਬੜੇ ਦਿਨਾਂ ਬਾਅਦ। ਆ ਰਾਹੁਲ, ਆ ਆਪਣਾ ਜੀ ਅੰਗਰੇਜ਼ ਜੀ।
ਸਤਿ ਸ੍ਰੀ ਅਕਾਲ ਜੀ।
ਉਹ ਦੂਜਾ ਉਹ ਫੁਹਾਰਾ ਸਿੰਘ।
ਆਹੋ।
ਲਿਆ ਜਾ ਕੇ ਲਿਆਵਾਂ ਮੈਂ।
ਉਦੋਂ ਗੋਰਿਆਂ ਦਾ ਰਾਜ ਹੁੰਦਾ ਸੀ ਤਾਂ ਉਦੋਂ ਇਹ ਹੋਇਆ ਸੀ ਤੇਰੇ ਘਰਦਿਆਂ ਨਾਂ ਅੰਗਰੇਜ਼ ਸਿੰਘ ਰੱਖਤਾ, ਅੰਗਰੇਜ਼ ਸਿੰਘ। ਇਹ ਅੱਜ ਕੱਢਣਗੇ ਭਟੂਰੇ।
ਬਈ ਕੀ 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 ਪ੍ਰੋਸੈਸ ਆ ਭਟੂਰੇ ਕੱਢਣ ਲਈ ਤੁਹਾਡਾ?
ਇਹ ਜੀ ਇੱਦਾਂ ਦੇ ਭਟੂਰੇ ਕੱਢਣਗੇ, ਤੁਸੀਂ ਆਪ ਇੰਨੇ ਵਿਊ ਦੋਗੇ YouTube ਤੇ।
ਕੀ ਕਹਿਣਾ ਚਾਹੋਗੇ ਤੁਸੀਂ ਭਟੂਰੇ ਵਾਲੇ?
ਕੀ ਕਹਿਣਾ ਚਾਹੋਗੇ ਭਾਜੀ?
ਪਰੇ ਜੇ ਪਰੇ।
ਪਰੇ ਹੋ ਜਾ ਪਰੇ।
ਦੇਖੋ ਜੀ ਅੰਗਰੇਜ਼ ਸਿੰਘ, ਇਹ
ਤੇਜ਼ ਹੈ ਨਾ।
ਇਹੀ ਕਹਿਣਾ ਚਾਹਾਂਗੇ, ਪਰੇ ਹੋ ਜਾ।
ਦੇਖੋ ਜੀ ਨਿਕਲਦੇ ਭਟੂਰੇ।
ਬਚੋ ਜਿੰਨਾ ਬਚੋ। ਸ਼ਾਬਾ।
ਕਿਸੇ ਗਰੀਬ ਕੁੜੀ ਦਾ ਵਿਆਹ ਸ਼ਾਦੀ ਹੋਵੇ, ਮਦਦ ਦੀ ਲੋੜ ਹੋਵੇ ਤੇ ਇਹ ਵੀਰ ਨੂੰ ਬੁਲਾ ਲੈਣਾ,
ਚੱਲ ਚੱਲ ਲੱਦ ਦੇ। ਪਲਟਦੇ ਆਉਂਦੇ ਆ।
ਫ੍ਰੀ ਭਟੂਰੇ ਕੱਢ ਕੇ ਜਾਓ। ਭਾਈ ਕੱਢੋਗੇ ਫ੍ਰੀ ਭਟੂਰੇ?
ਹਾਂਜੀ ਹਾਂਜੀ ਜੀ, ਜ਼ਰੂਰ।
ਓਕੇ ਜੀ।
ਚੱਕਦਾ ਪਰੇ ਕਿੱਦਾਂ ਗੱਲਬਾਤ। ਉਹ ਲੱਦ ਦੇ ਅੰਕਲ, ਲੂ ਜਾਣਾ।
ਦੇਖੋ ਜੀ, ਦੇਖੋ ਜੀ ਭਟੂਰੇ ਕਾਰੀਗਰ।
ਰਾਹੁਲ ਜੇ ਲੈ ਜਾ ਕੇ ਬੰਦੇ ਨੂੰ।
ਉਹ ਪਗਾਰੀ ਵੀ ਲੈ ਕੇ ਆਈ ਹੁਣ ਫੇ।
ਵਾਹ ਜੀ ਵਾਹ,
ਉਹ ਅਟਕ ਲਾ ਹੋਣਾ।
ਉਹ ਆ ਗਿਆ ਬਾਹਰ।
ਵਾਹ ਜੀ ਵਾਹ, ਵਾਹ ਜੀ ਵਾਹ ਜੀ, ਕਿਆ ਬਾਤਾਂ ਨੇ।
ਰੋਦੀ ਭਾਜੀ ਰੋਦੀ।
ਹਲੇ ਹੋਇਆ ਨਹੀਂ ਹੈਗਾ ਚੰਗੀ ਤਰ੍ਹਾਂ ਤੇਲ।
ਤੇਲ ਤੇਲ ਲੈ ਹੋਇਆ ਨਹੀਂ ਰੁਕ ਲੈਂਦੇ ਇੱਥੇ ਮੁੜ ਕੇ।
ਪੂਰਾ ਨਹੀਂ ਹੋਇਆ ਹਲੇ।
ਬਸ ਬਸ।
ਹੂੰ।
ਤਾਂ ਪਾਸਾ ਬਦਲ ਦੇ।
ਨਹੀਂ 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 ਨਹੀਂ, ਕੱਚਾ ਰਹਿ ਗਿਆ ਵੀ ਯਾਰ।
ਦੇਖੋ ਜੀ ਮੁੰਡਾ ਕਿੰਨਾ ਸੋਹਣਾ ਜੀ, ਰੰਗ ਗੋਰਾ ਚਿੱਟਾ ਤੇ ਨਾਂ ਅੰਗਰੇਜ਼ ਸਿੰਘ। ਕੋਈ ਹੋਏ ਅਮਰੀਕਾ ਦੀ ਕੁੜੀ ਦੱਸਿਓ ਜੀ, ਇਹਨੂੰ ਅਮਰੀਕਾ ਜਾਣਾ
ਚੱਲ ਬਸ।
ਇਹ ਕੱਚਾ ਪਿਓ ਕੱਚਾ ਹੋ ਜਾਣਾ ਹੈ।
ਜੀ।
ਉਹ ਸਾਈਡ ਤੋਂ ਕੱਚਾ ਬੜਾ, ਇੱਧਰ ਨੂੰ ਕਰੋ ਭਾਈ।
ਠੰਡਾ ਘੱਟ ਆ ਕਰਨਾ ਇੱਥੇ।
ਉਹਨੇ ਰੱਖਿਆ ਹੋਈਆਂ ਬਾਈ ਨੇ ਕੀਲਰ ਚ।
ਓ ਯਾਰ ਮੈਂ ਜੋ ਲੈ ਲੜੀ ਜਾਂਦੇ ਆ ਤੇਰੇ ਭਟੂਰੇ।
ਆ ਫੜੋ ਕੋਈ।
ਨਾ ਯਾਰ, ਗਾਲ ਨਾ ਕੱਢੋ ਯਾਰ।
ਬਰਫ ਥੋੜੀ ਉਹ ਲਿਆ ਗੋਪੀ ਗਲਾਸ ਥੋੜਾ।
ਕਰੋ ਯਾਰ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਆਪਣਾ ਬਲੌਗ ਇੱਥੇ ਖਤਮ ਹੋ ਰਿਹਾ ਜੀ। ਆਪਾਂ ਪਹੁੰਚ ਗਏ ਹਾਂ ਘਰੇ ਤੇ ਸਾਰਿਆਂ ਮੇਰੇ ਭਰਾਵਾਂ ਨੂੰ ਜਿੰਨੇ ਵੀ ਦੇਖਦੇ ਆ ਸਾਰਿਆਂ ਨੂੰ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਸ਼ੇਅਰ ਕਮੈਂਟ ਕਰੋ ਅਤੇ ਨੈਕਸਟ ਤੁਹਾਨੂੰ ਫਿਰ ਜਲਦੀ ਬਲੌਗ ਮਿਲੂਗਾ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਸਾਰੇ ਜਿਉਂਦੇ ਵਸਦੇ ਰਹੋ। ਓਕੇ।